ਇੱਕੀ ਫਰਵਰੀ ਖਨੌਰੀ ਬਾਰਡਰ ਦੀ ਘਟਨਾ ਕੈਮਰੇ 'ਚ ਕੈਦ ਹੋ ਚੁੱਕੀ ਹੈ, ਸਾਰੀ ਤੁਹਾਨੂੰ ਦਿਖਾਉਣ ਲੱਗੇ ਆ। ਕਿੱਥੋਂ ਸਿਲਸਿਲਾ ਸ਼ੁਰੂ ਹੋਇਆ, ਕਿਵੇਂ ਜਿਹੜੀ ਹੈ ਨੌਜਵਾਨ ਦੇ ਗੋਲੀ ਲੱਗੀ ਤੇ ਕਿਵੇਂ ਸ਼ੁਰੂਆਤ ਕਿਹਨੇ ਕੀਤੀ, ਕਿਸਾਨਾਂ ਨੇ ਕੀਤੀ ਜਾਂ ਫਿਰ ਪ੍ਰਸ਼ਾਸਨ ਨੇ ਕੀਤੀ, ਆ ਤੁਹਾਨੂੰ ਦਿਖਾਉਣ ਲੱਗਿਆ ਸਾਰਾ ਕੁਝ। ਆ ਦੇਖੋ, ਕਿਸਾਨ ਇਸ ਵੇਲੇ ਘੱਟੋ ਘੱਟ ਤਿੰਨ ਚਾਰ ਸੌ ਮੀਟਰ ਦੂਰ ਖੜੇ ਆ ਤੇ ਗਿਆਰਾਂ ਵੱਜ ਕੇ ਪੰਜ ਦਸ ਮਿੰਟ ਦਾ ਟਾਈਮ ਹੈ। ਇਸ ਵੇਲੇ ਸਾਰੇ ਇੰਤਜ਼ਾਰ ਕਰ ਰਿਹਾ। ਦੇਖੋ, ਇਹਨਾਂ ਕੋਲੇ ਝੰਡੇ ਤੇ ਡੰਡੇ ਆ, ਇਹਨਾਂ ਕੋਲੇ ਕੁਝ ਵੀ ਨਹੀਂ ਹੈਗਾ ਹੋਰ। ਕਿਸਾਨ ਨਿਹੱਥੇ ਹੈ ਤੇ ਫੋਰਸਾਂ ਕੋਲੇ ਬਹੁਤ ਕੁਝ ਤੁਹਾਨੂੰ ਪਤਾ ਹੀ ਹੈ, ਹੱਥ ਗੋਲੇ ਹੈ, ਅਥਰੂ ਗੈਸ ਦੇ ਗੋਲੇ ਹੈ, ਬੰਦੂਕਾਂ ਹੈ, ਯਾਨੀ ਸਭ ਕੁਝ, ਵਾਟਰ ਕੈਨਨ ਹੈ, ਸਭ ਕੁਝ ਪ੍ਰਬੰਧ ਹੈ। ਤੇ ਆਹ ਦੇਖੋ ਇਕੱਠ ਕਿੰਨਾ ਇੱਥੇ। ਆਹ ਕਿਸਾਨ ਇਸ ਵੇਲੇ ਤਕਰੀਬਨ ਸਾਢੇ ਗਿਆਰਾਂ ਪੌਣੇ ਬਾਰਾਂ ਹੋ ਚੁੱਕੇ ਹੈ ਤੇ ਬਿਲਕੁਲ ਇਹ ਬੈਠੇ ਆਰਾਮ ਨਾਲ ਕਿਸਾਨਾਂ ਦੇ ਹੁਕਮ ਦਾ ਇੰਤਜ਼ਾਰ ਕਰ ਰਹੇ ਆ ਕਿ ਕੀ ਅਸੀਂ ਅੱਜ ਇੱਥੇ ਹੀ ਬੈਠਣਾ ਹੈ ਜਾਂ ਅਸੀਂ ਅੱਗੇ ਜਾਣਾ ਹੈ। ਆਹ ਦੇਖੋ, ਕੋਈ ਕਣਕ ਵਾਲੇ ਪਾਸੇ ਨਹੀਂ ਹੈ, ਇਹ ਬਿਲਕੁਲ ਖਤਾਨਾਂ ਦੇ ਵਿੱਚ ਉਤਰ ਕੇ ਬੈਠੇ ਹੈ। ਕੋਈ ਆਪਦਾ ਕੋਈ ਗੱਲਾਂ ਬਾਤਾਂ ਮਾਰੀ ਜਾਂਦਾ, ਕੋਈ ਹਰਿਆਣੇ ਵਾਲੇ ਇਧਰ ਭਰਾ ਤੁਹਾਨੂੰ ਦਿਖਾਵਾਂਗੇ ਹੁੱਕਾ ਪੀ ਜਾਂਦੇ ਆ ਤੇ ਅੱਗੇ ਜਿਹੜੇ ਹੈਗੇ ਆ ਲੋਕ ਕੁਛ ਉਧਰ ਜਿਹੜੇ ਸੜਕ ਦੇ ਉੱਪਰ ਖੜੇ ਆ, ਇੰਤਜ਼ਾਰ ਕਰ ਰਹੇ ਆ ਕਿਸਾਨਾਂ ਦੇ ਹੁਕਮ ਦਾ। ਆਹ ਦੇਖੋ ਤੁਹਾਨੂੰ ਅੱਗੇ ਸਾਰਾ ਉਹ ਸਾਹਮਣੇ ਫੋਰਸ ਹੈ। ਆਹ ਹਰਿਆਣੇ ਵਾਲੇ ਭਰਾ ਆਏ ਜੇ, ਆਹ ਦੇਖੋ ਹੁੱਕਾ ਪੀ ਜਾਂਦੇ ਆ ਪਾਸੇ ਬੈਠੇ। ਇਹ ਕਿਹੜੀਆਂ ਲੜਾਈਆਂ ਲੜ ਰਹੇ ਆ, ਪਾਸੇ ਬੈਠੇ ਇੰਤਜ਼ਾਰ ਕਰ ਰਹੇ ਆ ਕਿ ਆਪਣੇ ਕਿਸਾਨਾਂ ਦੇ ਹੁਕਮ ਦਾ। ਤੇ ਆਹ ਤੁਹਾਨੂੰ ਦਿਖਾ ਰਹੇ ਆ ਟਰਾਲੀ ਜਿਹੜੀ ਲੱਗੀ ਹੈ, ਇਹ ਸਾਢੇ ਤਿੰਨ ਸੌ, ਤਿੰਨ ਸੌ, ਚਾਰ ਸੌ ਮੀਟਰ ਦੂਰ ਹੈ ਬੈਰੀਕੇਡ ਤੋਂ। ਆਹ ਤੁਹਾਨੂੰ ਦਿਖਾ ਰਹੇ ਆ, ਦੇਖੋ ਕਿੰਨੀ ਦੂਰ ਆ, ਦਿਖਾਣੇ ਆ ਕੈਮਰਾ ਘੁਮਾ ਕੇ ਤੁਹਾਨੂੰ। ਆਹ ਦੇਖੋ ਜੀ, ਤੇ ਅੱਗੇ ਉਹ ਕੀ ਕਹਿੰਦੀ ਹੈ ਫੋਰਸ, ਇਹ ਦੇਖੋ ਕਿੰਨੀ ਦੂਰ ਹੈ।
ਟਰਾਲੀ ਫੇਰ ਵੀ ਇਹਨੂੰ ਡਰ ਲੱਗੀ ਜਾਂਦਾ ਹੈਗਾ।
ਆਹ ਦੇਖੋ,
ਹੈ ਤੇ ਆਹ ਗਾੜੀ ਨੂੰ ਕਹਿੰਦੇ ਪਿੱਛੇ ਲੈ ਜਾਓ।
ਤੁਸੀਂ ਅੰਦਾਜ਼ਾ ਲਗਾ ਸਕਦੇ ਹੋ।
ਹੂੰ
ਤੇ ਉਧਰੋਂ ਜਿਹੜਾ ਕਿਹਾ ਜਾ ਰਿਹਾ ਕਿ ਬਈ ਇਹ ਜਿਹੜੀ ਗੱਡੀ ਹੈ, ਟਰਾਲੀ ਹੈ, ਇਹਨੂੰ ਹੋਰ ਦੂਰ ਲੈ ਕੇ ਜਾਓ, ਇਹਨੂੰ ਨੇੜੇ ਨਾ ਲੈ ਕੇ ਆਓ।
ਗਾੜੀ ਕਹਿੰਦੇ ਨਹੀਂ ਖੜੀ ਕਰਨੀ ਚਾਹੀਦੀ। ਅਨਾਉਂਸ ਕਰਦੇ
ਤਿੰਨ ਚਾਰ ਸੌ ਮੀਟਰ ਦੂਰ ਟਰਾਲੀ। ਤੇ ਆਹ ਦੇਖੋ ਤੁਸੀਂ, ਇੱਥੇ ਵਾਟਰ ਕੈਨਨ ਖੜੀ ਹੈ, ਫੋਰਸ ਲੱਗੀ ਹੋਈ ਹੈ ਇੱਧਰ, ਦਿਖਾ ਰਹੇ ਆ ਤੁਹਾਨੂੰ ਚਾਰ ਚੁਫੇਰੇ, ਜਾਣੀ ਬਹੁਤ ਵੱਡੀ ਤਾਦਾਦ ਦੇ ਵਿੱਚ ਫੋਰਸ ਲੱਗੀ ਹੋਈ ਹੈ। ਤੇ ਉਧਰੋਂ ਜਿਹੜਾ ਹੈਗਾ ਬਾਰ-ਬਾਰ ਕਿਹਾ ਜਾ ਰਿਹਾ ਕਿ ਜਿਹੜੀ ਟਰਾਲੀ ਹੈ ਉਹਨੂੰ ਵਾਪਸ ਲੈ ਜਾਓ, ਟਰਾਲੀ ਨੂੰ ਵਾਪਸ ਲੈ ਜਾਓ, ਇੱਥੇ ਨਹੀਂ ਖੜੀ ਕਰ ਸਕਦੇ।
ਦੇਖ ਸਕਦੇ।
ਆ ਤੁਸੀਂ ਦੇਖ ਸਕਦੇ ਹੋ। ਤੇ ਆਹ ਫੋਰਸ ਖੇਤਾਂ ਦੇ ਵਿੱਚ ਵੀ ਇਧਰਲੇ ਪਾਸੇ ਲਾਈ ਹੋਈ ਹੈ। ਉਹ ਮਗਰ ਤਾਰ ਹੈ, ਤਾਰ ਦੇ ਕ੍ਰਾਸ ਕਰਕੇ ਵੀ ਇੱਧਰ ਫੋਰਸ ਲੱਗੀ ਹੋਈ ਹੈ ਜਿਹੜੀ। ਆ ਤੁਸੀਂ ਦੇਖ ਸਕਦੇ ਹੋ ਕਿੰਨੀ ਦੂਰ ਆ, ਤੁਸੀਂ ਦੇਖੋ, ਆ ਦੇਖੋ। ਤੇ ਆ ਜਿਹੜੀ ਲੋਕ ਇੱਧਰ ਨਾ ਆ, ਹੁਣ ਤੁਹਾਨੂੰ ਦਿਖਾਵਾਂਗੇ ਕਿ ਪਹਿਲਾਂ ਵਾਟਰ ਕੈਨਨ ਦਾ ਜਿਹੜਾ ਹੈਗਾ, ਆ ਦੇਖੋ ਵਾਟਰ ਕੈਨਨ ਸ਼ੁਰੂ ਹੋ ਗਈ ਹੈ। ਇਹ ਆ ਦੇਖੋ, ਇੱਥੇ ਭਗਦੜ ਮੱਚ ਚੁੱਕੀ ਹੈ। ਅੱਥਰੂ ਗੈਸ ਦੇ ਗੋਲੇ ਆ ਦੇਖ ਸਕਦੇ ਹੋ ਤੁਸੀਂ। ਤੇ ਐਦੂੰ ਗਾਹਾਂ ਅੱਗੇ ਕਹਾਣੀ ਸ਼ੁਰੂ ਹੁੰਦੀ ਹੈ ਸਾਰੀ। ਸਾਰੇ ਜਿੰਨੇ ਕਿਸਾਨ ਹੈ ਉਹ ਪਿੱਛੇ ਚਲੇ ਜਾਂਦੇ ਆ ਤੇ ਫੋਰਸ ਇਸ ਵੇਲੇ ਅੱਥਰੂ ਗੈਸ ਦੇ ਗੋਲੇ ਦਾਗਦੀ ਹੋਈ ਤੇ ਗੋਲਿਆਂ ਦੀ ਆੜ ਦੇ ਵਿੱਚ ਅੱਗੇ ਵੱਧਦੀ ਹੈ ਕਿਸਾਨਾਂ ਵੱਲ ਨੂੰ। ਤਕਰੀਬਨ ਆ ਦੇਖੋ ਤੁਸੀਂ, ਉਸ ਤੋਂ ਬਾਅਦ ਦਾ ਜਿਹੜਾ ਹਸਰ ਹੈ ਉਹ ਤੁਹਾਨੂੰ ਦਿਖਾ ਰਹੇ ਆ। ਇੱਧਰ ਸਾਰੇ ਕੋਈ ਖੇਤਾਂ ਦੇ ਵਿੱਚ ਭੱਜ ਗਿਆ, ਕੋਈ ਮਗਰ ਨੂੰ ਸੜਕ ਤੇ ਜਿੱਧਰ ਨੂੰ ਜਗ੍ਹਾ ਮਿਲੀ ਉਧਰੇ ਨੂੰ ਲੋਕ ਭੱਜੇ ਆ। ਤੇ ਆ ਤੁਸੀਂ ਦੇਖ ਸਕਦੇ ਹੋ ਸਾਰੇ ਖੇਤਾਂ ਦੇ ਵਿੱਚ ਖੇਤ ਬਰਬਾਦ ਹੋ ਗਏ ਇੱਥੇ। ਤੇ ਫਿਰ ਇਹ ਲੋਕ ਖੇਤਾਂ ਦੇ ਵਿੱਚ ਉਤਰੇ ਆ ਜਦੋਂ ਕਿਸੇ ਨੂੰ ਭੱਜਣ ਨੂੰ ਰਾਹ ਨਹੀਂ ਮਿਲਿਆ। ਫੋਰ ਫੋਰਸ ਇਧਰੋਂ ਵੀ ਆ ਗਈ ਹੈ ਤੇ ਉਧਰ ਵੀ ਇਹਨਾਂ ਨੇ ਚਾਰ ਚੁਫੇਰੋਂ ਘੇਰ ਕੇ ਜਿਹੜਾ ਹੈਗਾ ਕਿਸਾਨਾਂ ਨੂੰ ਤਿੰਨ ਚਾਰ ਸੌ ਮੀਟਰ ਦੂਰ ਖੜਿਆਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਫੇਰ ਖਦੇੜਿਆ ਗਿਆ। ਤੇ ਇੱਥੇ ਹੀ ਜਿਹੜਾ ਹੈਗਾ ਜਿਹੜੇ ਨੌਜਵਾਨ ਹੈ ਉਸ ਨੂੰ ਗੋਲੀ ਲੱਗੀ ਹੈ। ਮੰਦਭਾਗੀ ਮੰਦਭਾਗੀ ਜਿਹੜੀ ਘਟਨਾ ਹੋਈ ਆ ਉਹ ਇੱਥੇ ਹੀ ਹੋਈ ਆ। ਤੇ ਆ ਤੁਸੀਂ ਦੇਖ ਸਕਦੇ ਹੋ ਆ ਜਿਹੜੇ ਖੇਤ ਆ, ਇਧਰ ਖੇਤਾਂ ਦੇ ਵਿੱਚ ਆ ਕੇ ਜਿਹੜੀ ਉਹਨੂੰ ਗੋਲੀ ਲੱਗੀ ਹੈ। ਤੇ ਆ ਤੁਸੀਂ ਦੇਖੋ ਬਿਲਕੁਲ ਕਿਸਾਨ ਪਾਸੇ ਖੜੇ, ਕੋਈ ਹਰਕਤ ਨਹੀਂ ਕਿਸੇ ਵੱਲੋਂ। ਪਹਿਲਾਂ ਪ੍ਰਸ਼ਾਸਨ ਵੱਲੋਂ ਵਾਟਰ ਕੈਨਨ ਦਾ ਪ੍ਰਯੋਗ, ਫਿਰ ਜਿਹੜਾ ਅੱਥਰੂ ਗੈਸ ਦਾ ਪ੍ਰਯੋਗ, ਤੇ ਫਿਰ ਜਿਹੜਾ ਟਰੈਕਟਰਾਂ ਦਾ, ਕਾਰਾਂ ਦਾ ਨੁਕਸਾਨ, ਤੇ ਫਿਰ ਸਾਡੇ ਨੌਜਵਾਨਾਂ ਦਾ ਨੁਕਸਾਨ, ਇਹ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਆ ਟਰਾਲੀ ਤੇ ਉਹਦਾ ਘੱਟੋ ਘੱਟ ਤਿੰਨ ਚਾਰ ਸੌ ਮੀਟਰ ਦਾ ਫਾਸਲਾ ਹੈ। ਤਿੰਨ ਚਾਰ ਸੌ ਮੀਟਰ ਦੂਰ ਖੜਿਆਂ ਦੇ ਜਿਹੜਾ ਇਹ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ ਤੇ ਉਸ ਤੋਂ ਬਾਅਦ ਲੋਕ ਜਿਹੜਾ ਹੈਗਾ ਇੱਧਰ ਨੂੰ ਖੇਤਾਂ ਵੱਲ ਨੂੰ ਗਏ ਹੈ। ਤੇ ਫਿਰ ਇਸ ਤੋਂ ਬਾਅਦ ਜਿਹੜੀ ਹੈਗੀ ਹੈ ਸੰਗਤ ਜਦੋਂ ਉੱਥੇ ਗੋਲੀਆਂ ਚੱਲੀਆਂ, ਮੁੰਡੇ ਦੇ ਸਿਰ ਦੇ ਵਿੱਚ ਗੋਲੀ ਵੱਜੀ, ਤੇ ਇਸ ਤੋਂ ਬਾਅਦ ਜਿਹੜੀ ਕਿਸਾਨ ਨੌਜਵਾਨ ਇਹ ਆਪ ਮੁਹਾਰੇ ਹੋਏ ਆ। ਫਿਰ ਆਪਣੇ ਬਚਾਓ ਦੇ ਵਿੱਚ ਜਿਹੜਾ ਪਰਾਲੀ ਦਾ ਇਹਨਾਂ ਨੇ ਧੂੰਆਂ ਕੀਤਾ ਕਿ ਕੁਝ ਜਿਹੜਾ ਉਧਰੋਂ ਅੱਥਰੂ ਗੈਸ ਦੇ ਗੋਲੇ ਆ ਜਿਹੜੇ ਉਹ ਘੱਟ ਹੋ ਸਕਣ, ਉਹਨਾਂ ਨੂੰ ਦਿਖਾਈ ਨਾ ਦੇਵੇ, ਤਾਂ ਅਸੀਂ ਥੋੜਾ ਰਾਹਤ ਦਾ ਜਿਹੜਾ ਹੈਗਾ ਸਾਂਸ ਲੈ ਸਕੀਏ, ਥੋੜਾ ਅਸੀਂ ਠੰਡੇ ਦਿਮਾਗ ਦੇ ਨਾਲ ਬੈਠ ਸਕੀਏ। ਤੇ ਹੋ ਸਕਦਾ ਤਦ ਤੱਕ ਕੋਈ ਸਾਡੇ ਕਿਸਾਨ ਲੀਡਰ ਸਾਨੂੰ ਕੋਈ ਜਿਹੜਾ ਹੈਗਾ ਅਗਲਾ ਜਿਹੜਾ ਕੋਈ ਸੁਨੇਹਾ ਉਹ ਦੇਣ ਕਿ ਕੀ ਕਰਨਾ, ਹੁਣ ਬੈਠਣਾ ਹੈ, ਅੱਗੇ ਜਾਣਾ, ਪਿੱਛੇ ਹਟਣਾ। ਤਾਂ ਇੱਥੇ ਜਿਹੜਾ ਹੈਗਾ ਫੇਰ ਕਿਸਾਨ ਕਿਸਾਨ ਲੀਡਰਾਂ ਦੇ ਹੁਕਮ ਦਾ ਇੰਤਜ਼ਾਰ ਕਰਦੇ ਹੋਏ ਆ ਤੁਸੀਂ ਦੇਖ ਸਕਦੇ ਹੋ। ਆ ਮੁੰਡਾ ਦੱਸ ਰਿਹਾ ਕਿ ਜੀ ਗੋਲੀ ਲੱਗੀ ਆ ਨੌਜਵਾਨ ਨੂੰ, ਆਪਣਾ ਮੁੰਡਾ ਯਾਰ ਉਹ ਮਾਰਿਆ ਗਿਆ, ਉਹਨੂੰ ਲੈ ਗਈ ਐਂਬੂਲੈਂਸ, ਇੱਥੇ ਇਹ ਗੱਲਾਂ ਕਰ ਰਿਹਾ ਆ, ਤੁਸੀਂ ਦੇਖ ਸਕਦੇ ਹੋ।
ਦੇਖੋ ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚ ਕਿਸਾਨਾਂ ਨੂੰ ਧੱਕਿਆ ਜਾ ਰਿਹਾ ਮੋਦੀ ਸਰਕਾਰ ਵੱਲੋਂ। ਬਿਲਕੁਲ ਸ਼ਾਂਤ ਖੜੇ ਕਿਸਾਨਾਂ ਦੇ ਉੱਪਰ ਜਿਹੜਾ ਪਹਿਲਾਂ ਵਾਟਰ ਕੈਨਨ ਦਾ ਪ੍ਰਯੋਗ, ਫਿਰ ਅਥਰੂ ਗੈਸ ਦਾ, ਫਿਰ ਦੂਸਰੇ ਜਿਹੜੇ ਬਲਾਸਟ ਵਾਲੇ ਜਿਹੜੇ ਜ਼ਖਮੀ ਕਰਨ ਵਾਲੇ ਗੋਲੇ, ਫਿਰ ਪਲਾਸਟਿਕ ਦੀਆਂ ਗੋਲੀਆਂ, ਪੱਕੀਆਂ ਗੋਲੀਆਂ, ਜਿੰਨੀਆਂ ਵੀ ਤੁਹਾਨੂੰ ਖੋਲ ਦਿਖਾਏ ਗਏ ਅਲੱਗ-ਅਲੱਗ ਵੀਡੀਓ ਦੇ ਵਿੱਚ, ਸਾਰੇ ਜਿਹੜੇ ਆ ਉੱਥੇ ਪ੍ਰਯੋਗ ਹੋਏ ਆ ਤੇ ਕਾਫੀ ਜਿਹੜੇ ਕਿਸਾਨ ਹੈ ਉਹ ਜ਼ਖਮੀ ਕੀਤੇ ਗਏ ਹੈ ਤੇ ਕਈ ਜਿਹੜੇ ਕਿਸਾਨਾਂ ਨੂੰ ਜਿਹੜਾ ਇੱਕ ਦੋ ਨੂੰ ਸ਼ਹੀਦ ਵੀ ਕਰ ਦਿੱਤਾ ਗਿਆ। ਜਿਹੜੇ ਕੁਝ ਦੱਸਦੇ ਆ ਜਿਵੇਂ ਚੱਕ ਕੇ ਉਧਰ ਹਰਿਆਣੇ ਦੇ ਵਿੱਚ ਵੀ ਲਿਜਾਏ ਗਏ ਆ। ਆਹ ਦੇਖੋ, ਇਸ ਵੇਲੇ ਜਿਹੜਾ ਹੈਗਾ ਕਿਸਾਨਾਂ ਨੇ ਆਪਣੇ ਬਚਾਓ ਦੇ ਵਿੱਚ ਜਿਹੜਾ ਥੋੜਾ ਬਹੁਤ।